ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿ ਅੱਜ ਅਸੀਂ 11ਵੀਂ ਸ਼ਰੀਫ ਤੇ ਤੁਹਾਨੂੰ ਸੁਨੇਹਾ ਕੱਲ੍ਹ ਨਹੀਂ ਦੇ ਪਾਏ, ਸੋ ਮਾਫੀ ਚਾਹੁੰਦੇ ਹਾਂ। ਸੋ 2 ਦਿਨ ਬਹੁਤ ਹੀ ਜ਼ਿਆਦਾ ਬਿਜੀ ਸੀ, ਇਸ ਕਰਕੇ ਵੀਡੀਓ ਵੀ ਨਹੀਂ ਬਣਾ ਪਾਏ। ਸੋ ਅੱਜ ਦੇ ਦਿਨ 11ਵੀਂ ਹੈ, ਸੋ ਇਸ ਸਾਲ ਦੀ ਪਹਿਲੀ 11ਵੀਂ ਬਹੁਤ ਹੀ ਖੁਸ਼ੀਆਂ ਦੇ ਨਾਲ ਹਰ ਇੱਕ ਨੇ ਮਨਾਈ ਹੋਵੇਗੀ। ਉਮੀਦ ਕਰਦੇ ਹਾਂ ਕਿ ਜੇਕਰ ਯਾਦ ਨਹੀਂ ਦਿਲਾ ਹੋਇਆ ਤੇ ਕੋਸ਼ਿਸ਼ ਤਾਂ ਭਗਤ ਹਮੇਸ਼ਾ ਕਰਦੇ ਆ ਕਿ ਕਿਤੇ ਨਾ ਕਿਤੇ ਉਹ 11ਵੀਂ ਸ਼ਰੀਫ ਦਾ ਸੁਨੇਹਾ ਜਿਹੜਾ ਮਿਲ ਹੀ ਜਾਵੇ ਜਾਂ ਫਿਰ ਪਤਾ ਕਰੀਏ। ਸੋ ਪਤਾ ਵੀ ਲੱਗ ਜਾਂਦਾ ਹੈ, ਗੁਰਦੁਆਰੇ 'ਚੋਂ ਵੀ ਪੈਸੇ ਤਾਂ ਪਤਾ ਕਰ ਹੀ ਲੈਂਦੇ ਆ ਜਿਹੜੇ 11ਵੀਂ ਮਨਾਉਂਦੇ ਹੀ ਮਨਾਉਂਦੇ ਆ। ਸੋ ਬਹੁਤ ਹੀ ਖਾਸ ਦਿਨ ਹੈ ਅੱਜ, ਪਹਿਲੀ 11ਵੀਂ ਹੈ ਇਸ ਸਾਲ ਦੀ। ਸੋ ਜਿਨ੍ਹਾਂ ਨੇ ਵੀ ਨਹੀਂ 11ਵੀਂ ਸ਼ਰੀਫ ਮਨਾਈ, ਜੇਕਰ ਅੱਜ ਤੁਹਾਨੂੰ ਯਾਦ ਨਹੀਂ ਰਿਹਾ, ਇਸ ਕਰਕੇ ਨਹੀਂ ਮਨਾ ਹੋਈ, ਤਾਂ ਕੋਸ਼ਿਸ਼ ਕਰਨਾ ਕਿ ਕੱਲ੍ਹ ਨੂੰ ਹੀ ਤੁਸੀਂ ਭਾਵੇਂ ਆਪਣੇ ਮੁਰਸ਼ਿਦ ਦਾ ਨਾਮ ਲੈ ਕੇ ਪ੍ਰਸ਼ਾਦ ਵੰਡ ਦਿਓ। ਸੋ ਮਾਫੀ ਮੰਗ ਲੈਣਾ, ਕਿਉਂਕਿ ਉਹ ਪਰਮਾਤਮਾ ਬਖਸ਼ ਦਿੰਦਾ ਹੈ। ਜੇਕਰ ਦਿਲ ਵਿੱਚ ਪਿਆਰ ਹੈ ਤਾਂ ਜਦੋਂ ਮਰਜ਼ੀ ਉਹ ਮੁਰਸ਼ਿਦ ਦਾ ਨਾਮ ਲੈ ਕੇ 11ਵੀਂ ਸਮਝ ਕੇ ਹੀ ਭਾਵੇਂ ਪ੍ਰਸ਼ਾਦ ਵੰਡ ਦਿਓ, ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ, ਕਿਉਂਕਿ ਮਨ ਸਾਫ਼ ਹੋਣਾ ਚਾਹੀਦਾ, ਦਿਲੋਂ ਪਿਆਰ ਹੋਣਾ ਚਾਹੀਦਾ ਮੁਰਸ਼ਿਦ ਲਈ। ਸੋ ਉਮੀਦ ਕਰਦੇ ਹਾਂ ਕਿ ਵੈਸੇ ਤਾਂ ਕਾਫੀਆਂ ਨੇ ਇਹ ਕਰਮ ਕੀਤਾ ਹੋਵੇਗਾ, ਜਿਨ੍ਹਾਂ ਨੇ ਨਹੀਂ ਕੀਤਾ ਹੈ, ਸੋ ਕੋਸ਼ਿਸ਼ ਕਰਨੀ ਜੇ ਹੁਣ ਤੁਸੀਂ ਟਾਈਮ ਰਹਿੰਦੇ ਲਿਆ ਕੇ ਵੰਡ ਸਕਦੇ ਹੋ ਘਰ ਵਿੱਚ। ਜੇਕਰ ਦਰਬਾਰ ਹੈ ਤਾਂ 10-20 ਰੁਪਏ ਦਾ ਪ੍ਰਸ਼ਾਦ ਲਿਆ ਕੇ ਆਪਣੇ ਮਾਲਕ ਦਾ ਨਾਮ ਲੈ ਕੇ ਹੁਣ ਹੀ ਵੰਡ ਦਿਓ, ਘਰ ਵਿੱਚ ਹੀ ਖਾ ਲਓ, ਆਪਣੇ ਮੁਰਸ਼ਿਦ ਦੇ ਨਾਮ ਦਾ ਹਿੱਸਾ ਕੱਢ ਦਿਓ ਤੇ ਫਿਰ ਆਪ ਆਪਣੇ ਪਰਿਵਾਰ ਵਿੱਚ ਹੀ ਉਹ ਪ੍ਰਸ਼ਾਦ ਨੂੰ ਵੰਡ ਕੇ ਖਾ ਲਓ ਤੇ ਮਾਫੀ ਮੰਗ ਲੈਣਾ, ਮਾਲਕ ਜੀ ਸਾਨੂੰ ਯਾਦ ਨਹੀਂ ਰਿਹਾ, ਤੁਸੀਂ ਬਖਸ਼ਣਹਾਰ ਆ, ਅਸੀਂ ਭੁੱਲਣਹਾਰ ਆ, ਕਿਉਂਕਿ ਬੱਚੇ ਅਕਸਰ ਭੁੱਲ ਹੀ ਜਾਂਦੇ ਆ, ਇਨਸਾਨ ਗਲਤੀ ਕਰ ਹੀ ਲੈਂਦਾ ਹੈ। ਸੋ ਅਸੀਂ ਵੀ ਮਾਫੀ ਚਾਹੁੰਦੇ ਹਾਂ, ਤੁਹਾਡੇ ਸਾਰਿਆਂ ਦੇ ਕੋਲੋਂ ਮਾਫੀ ਚਾਹੁੰਦੇ ਹਾਂ, ਤਾਂ ਉਸ ਸੱਚੇ ਪਰਮਾਤਮਾ ਤੋਂ ਵੀ ਮਾਫੀ ਚਾਹੁੰਦੇ ਹਾਂ ਕਿ ਅਸੀਂ ਇਹਦੇ ਤੇ ਵੀਡੀਓ ਨਹੀਂ ਬਣਾ ਪਾਏ। ਸੋ ਇਹ ਕਰਮ ਸਾਡੇ ਤੋਂ ਨਹੀਂ ਕੱਲ੍ਹ ਹੋ ਸਕਿਆ। ਸੋ ਇਸ ਕਰਕੇ ਤੁਸੀਂ ਕੋਸ਼ਿਸ਼ ਕਰਨੀ ਕਿ ਇਹ ਕਰਮ ਜ਼ਰੂਰ ਕਰੋ, ਅੱਜ ਹੀ ਕਰ ਦਿਓ ਜੇਕਰ ਹਜੇ ਤੱਕ ਨਹੀਂ ਕੀਤਾ ਤੇ, ਨਹੀਂ ਤਾਂ ਫਿਰ ਕੱਲ੍ਹ ਜਾਂ ਫਿਰ ਵੀਰਵਾਰ ਦੇ ਦਿਨ, ਐਤਵਾਰ ਦੇ ਦਿਨ ਪ੍ਰਸ਼ਾਦ ਉਹਨਾਂ ਦਾ ਨਾਮ ਲੈ ਕੇ। ਕਿਉਂਕਿ ਕਈ ਆ ਕੀ ਕਰਦੇ, ਪੀਰਾਂ ਦੀ ਸੇਵਾ ਪੰਜਾਂ ਪੀਰਾਂ ਦੀ ਕਰਦੇ, ਲੱਖ ਦਾਤਾ ਪੀਰ ਦੀ ਕਰਦੇ ਆ ਤੇ 11ਵੀਂ ਵੀ ਜ਼ਰੂਰ ਦਿੰਦੇ ਆ। ਸੋ ਉਹ 11ਵੀਂ ਦੇ ਦਿਨ ਤੇ ਹੀ ਉਹ ਕਰਮ ਕਰਦੇ ਆ। ਸੋ ਕੋਸ਼ਿਸ਼ ਕਰਨੀ ਕਿ ਤੁਸੀਂ ਜਿਹੜੇ ਵੀ ਪੀਰਾਂ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦਾ ਤਾਂ ਪ੍ਰਸ਼ਾਦ ਤਿਆਰ ਕਰੋਗੇ ਹੀ, ਜੇ ਐਤਵਾਰ ਦੀ ਸੇਵਾ ਹੈ ਜਾਂ ਵੀਰਵਾਰ ਦੀ, ਤੇ ਨਾਲ ਲੱਗਦਾ ਸਰਕਾਰ ਗੌਸ ਪਾਕ ਜੀ ਦੇ ਨਾਮ ਦਾ ਅਲੱਗ ਤੋਂ ਪ੍ਰਸ਼ਾਦ ਵੰਡ ਦੇਣਾ। ਸੋ ਨਗਮਾ ਜਦੋਂ ਪਾ ਦਈਦਾ ਆ ਆਪਾਂ ਆਪਣੇ ਫੱਕਰ ਦਾ, ਤਾਂ ਫਿਰ ਉਸ ਪ੍ਰਸ਼ਾਦ ਤੇ ਨਜ਼ਰ ਹੋ ਜਾਂਦੀ ਹੈ ਮਾਲਕ ਦੀ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਕਿ ਇਹ ਕਰਮ ਜ਼ਰੂਰ ਕਰ ਦੇਣਾ ਜੀ। ਸੋ ਪਹਿਲਾ ਮਹੀਨਾ ਹੈ, ਪਹਿਲੀ 11ਵੀਂ ਹੈ, ਸੋ ਪਰਮਾਤਮਾ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਹਰ ਇੱਕ ਦੇ ਪਰਿਵਾਰ ਵਿੱਚ ਲੈ ਕੇ ਆਵੇ ਤੇ ਸੁੱਖ ਦਾ ਸਾਲ ਚੜ੍ਹੇ ਅਗਲਾ ਵੀ, ਤੇ ਇਹ ਵੀ ਸੁੱਖ ਦਾ ਹੀ ਸਾਲ ਬੀਤੇਗਾ। ਆਪਣੇ ਮਾਲਕ ਤੇ ਭਰੋਸਾ ਵਿਸ਼ਵਾਸ ਬਣਾ ਕੇ ਰੱਖੋਗੇ ਤਾਂ ਸਭ ਕੁਝ ਸਹੀ ਹੀ ਸਹੀ ਹੁੰਦਾ ਹੈ।
ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਵੀ ਦੱਸ ਦਿੰਦੇ ਆ ਜੀ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਸਿਸਟਰ ਜੀ, ਮੇਰੇ ਕੋਲ ਇੱਕ ਹੀ ਫੋਨ ਆ, ਜਦੋਂ ਮੇਰੇ ਹਸਬੈਂਡ ਡਿਊਟੀ ਤੋਂ ਆਉਂਦੇ ਆ ਤਾਂ ਮੈਂ ਫਿਰ ਵੀਡੀਓ ਦੇਖਦੀ ਆ। ਇੱਦਾਂ ਦਾ ਕੋਈ ਦਿਨ ਨਹੀਂ ਜਿਸ ਦਿਨ ਅਸੀਂ ਵੀਡੀਓ ਨਾ ਸੁਣੀਏ। ਸੋ ਦੇਖੋ, ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਵੀਡੀਓ ਨੂੰ ਵੀ ਪਿਆਰ ਦਿੰਦੇ ਹੋ ਅਤੇ ਨਾਲ ਦੀ ਨਾਲ ਆਪਣੇ ਮੁਰਸ਼ਿਦ ਦੇ ਚਰਨਾਂ ਵਿੱਚ ਡਿਊਟੀ ਵੀ ਲਗਾਉਂਦੇ ਹੋ। ਸੋ ਫਰਜ਼ ਸਮਝ ਕੇ ਤੁਸੀਂ ਇਹ ਡਿਊਟੀ ਪੂਰੀ ਕਰ ਰਹੇ ਆ। ਚੰਗੀਆਂ ਗੱਲਾਂ ਸੁਣਨ ਲਈ ਇੰਨੇ ਉਤਾਵਲੇ ਰਹਿੰਦੇ ਹੋ ਕਿ ਇੱਕ ਫੋਨ ਹੀ ਸਹੀ, ਪਰ ਚੰਗਾ ਕਰਮ ਜ਼ਰੂਰ ਕਰਦੇ ਹੋ, ਚੰਗਾ ਗਿਆਨ ਜ਼ਰੂਰ ਸੁਣਦੇ ਹੋ। ਸੋ ਜਿਹੜਾ ਇਨਸਾਨ ਚੰਗਾ ਗਿਆਨ ਸੁਣਦਾ, ਚੰਗੀ ਗੱਲ ਸੁਣਦਾ ਹੈ, ਸੋ ਪਰਮਾਤਮਾ ਉਹਦੀ ਜ਼ਿੰਦਗੀ ਦੇ ਵਿੱਚ ਜੋ ਵੀ ਹਨੇਰਾ ਹੈ ਉਹ ਦੂਰ ਕਰ ਦਿੰਦਾ, ਚਾਨਣ ਕਰ ਦਿੰਦਾ, ਗਿਆਨ ਆਉਣਾ ਸ਼ੁਰੂ ਹੋ ਜਾਂਦਾ ਉਸ ਇਨਸਾਨ ਨੂੰ, ਜਿਹੜਾ ਇਨਸਾਨ ਹਮੇਸ਼ਾ ਚੰਗਾ ਗਿਆਨ ਸੁਣਨ ਦੀ ਕੋਸ਼ਿਸ਼ ਕਰਦਾ। ਚੰਗੀ ਗੱਲ ਸੁਣਨੀ, ਮਾੜੀ ਗੱਲ ਕਦੇ ਨਹੀਂ ਸੁਣਨੀ। ਸੋ ਜਦੋਂ ਅਸੀਂ ਚੰਗਾ ਚੰਗਾ ਸੁਣਦੇ ਜਾਵਾਂਗੇ ਤਾਂ ਪਰਮਾਤਮਾ ਜ਼ਿੰਦਗੀ ਵਿੱਚ ਚੰਗਾ ਹੀ ਚੰਗਾ ਕਰਦਾ ਜਾਂਦਾ। ਥੋੜ੍ਹਾ ਵਕਤ ਲੱਗ ਜਾਂਦਾ, ਪਰ ਜਿਹੜਾ ਪਰਮਾਤਮਾ ਦੇ ਰਸਤੇ 'ਤੇ ਤੁਰਦਾ ਹੈ ਉਹਦੀ ਜ਼ਿੰਦਗੀ ਦੇ ਵਿੱਚ ਔਕੜਾਂ ਤਾਂ ਆਉਂਦੀਆਂ ਹੈ, ਪਰ ਬਹੁਤੀ ਦੇਰ ਠਹਿਰਦੀਆਂ ਨਹੀਂ, ਕਿਉਂਕਿ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਸੋ ਪਰਮਾਤਮਾ ਬਹੁਤ ਜ਼ਿਆਦਾ ਪਰਖਦਾ ਹੈ ਉਸ ਇਨਸਾਨ ਨੂੰ ਜਿਹਨੂੰ ਉਹ ਆਪ ਪਿਆਰ ਕਰਦਾ ਹੈ। ਸੋ ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਜਾਂ ਕਿਸੇ ਹੋਰ ਵੀ ਚੈਨਲ ਨਾਲ ਜੋ ਬੰਦਗੀ ਤੌਰ 'ਤੇ ਬਣਿਆ ਹੋਇਆ ਚੈਨਲ ਹੈ, ਸੋ ਉਹਦੇ ਨਾਲ ਜੁੜਦੀਆਂ ਆ, ਉਹਨਾਂ ਦਾ ਕੋਈ ਨਾ ਕੋਈ ਪਿਛਲਾ ਹੀ ਸੰਬੰਧ ਹੈ। ਇਸ ਕਰਕੇ ਇਹ ਚੈਨਲਾਂ ਦੇ ਨਾਲ ਰੂਹਾਂ ਜੁੜ ਰਹੀਆਂ ਆ। ਸੋ ਸਾਡਾ ਵੀ ਤੁਹਾਡੇ ਨਾਲ ਕੋਈ ਪਿਛਲਾ ਹੀ ਸੰਬੰਧ ਸੀ। ਅਸੀਂ ਕਦੇ ਜ਼ਿੰਦਗੀ ਵਿੱਚ ਨਹੀਂ ਸੋਚਿਆ ਸੀ ਕਿ ਇੱਥੇ ਤੱਕ ਪਹੁੰਚਾਂਗੇ, ਵੀਡੀਓ ਬਣਾਵਾਂਗੇ, ਗਿਆਨ ਦੀਆਂ ਗੱਲਾਂ ਕਰਾਂਗੇ। ਸੋ ਪਤਾ ਨਹੀਂ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਆ, ਕਦ ਕੀ ਤੋਂ ਕੀ ਬਣਾ ਦੇਵੇ, ਇਹ ਇਨਸਾਨ ਨੂੰ ਕੁਝ ਨਹੀਂ ਪਤਾ। ਅੱਜ ਇਹ ਗੱਲ ਸੁਣਨ ਵਿੱਚ ਹੈ, ਹਰ ਕੋਈ ਸੁਣੇਗਾ, ਸੁਣ ਕੇ ਕਹੇਗਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦੀ, ਪਰ ਕਦੋਂ ਕੀ ਹੋ ਜਾਣਾ ਇਹ ਇਨਸਾਨ ਨੂੰ ਬਿਲਕੁਲ ਨਹੀਂ ਪਤਾ। ਜੋ ਬੀਤ ਗਿਆ ਹੈ ਉਹਦੇ ਬਾਰੇ ਆਪਾਂ ਨੂੰ ਪਤਾ, ਜੋ ਆਉਣ ਵਾਲਾ ਸਮਾਂ ਹੈ ਉਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ, ਸਿਰਫ ਉਹ ਪਰਮਾਤਮਾ ਹੀ ਜਾਣਦਾ ਹੈ। ਸੋ ਇਸ ਕਰਕੇ ਕਦੇ ਵੀ ਆਸ ਨਾ ਛੱਡੋ, ਆਸ ਲਗਾ ਕੇ ਰੱਖੋਗੇ ਤਾਂ ਜ਼ਿੰਦਗੀ ਵਿੱਚ ਉਹ ਸਭ ਕੁਝ ਕਰੋਗੇ ਜੋ ਚਾਹੁੰਦੇ ਹੋ।
ਸੋ ਇੱਕ ਹੋਰ ਇਹਨਾਂ ਦਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਹਰ ਇੱਕ ਵੀਡੀਓ ਪੂਰੀ ਦਿਲੋਂ ਸੁਣਦੀ ਆ। ਸੋ
ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਵੈਸੇ ਕਮੈਂਟ ਬਹੁਤ ਪਿਆਰਾ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਸੋ ਹਮੇਸ਼ਾ ਪਰਮਾਤਮਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਕਿਰਪਾ ਬਣਾਈ ਰੱਖੇ ਤੇ ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਸਾਰਿਆਂ ਤੇ ਹੀ ਪਰਮਾਤਮਾ ਆਪਣੀ ਕਿਰਪਾ ਬਣਾਈ ਰੱਖੇ, ਕਿਉਂਕਿ ਅਸੀਂ ਪਰਮਾਤਮਾ ਤੋਂ ਬਗੈਰ ਅਧੂਰੇ ਹਾਂ। ਜੇਕਰ ਅਸੀਂ ਪਰਮਾਤਮਾ ਨੂੰ ਟਾਈਮ ਦਿੰਦੇ ਹਾਂ ਤਾਂ ਪਰਮਾਤਮਾ ਨੇ ਵੀ ਇੰਨੀਆਂ ਕੁ ਰੂਹਾਂ ਨੂੰ ਨਾਲ ਜੋੜ ਦਿੱਤਾ ਹੈ। ਸੋ
ਅਸੀਂ ਸੋਚ ਨਹੀਂ ਸਕਦੇ ਕਿ ਕਦ ਕੀ ਤੋਂ ਕੀ ਕਰ ਦਿੱਤਾ ਹੈ ਪਰਮਾਤਮਾ ਨੇ। ਇੰਨੀ ਸੰਗਤ, ਜਿਨ੍ਹਾਂ ਦੇ ਸਾਰੇ ਰਿਸ਼ਤੇ ਟੁੱਟ ਜਾਣ, ਫਿਰ ਉਹਨਾਂ ਦੇ ਰਿਸ਼ਤੇ ਪਰਮਾਤਮਾ ਆਪ ਬਣਾਉਂਦਾ ਹੈ। ਸੋ ਜੇਕਰ ਰਿਸ਼ਤੇ ਸਾਰੇ ਜ਼ਿੰਦਗੀ ਵਿੱਚ ਸਾਡੇ ਤੋਂ ਦੂਰ ਹੋ ਗਏ ਸੀ ਤਾਂ ਪਰਮਾਤਮਾ ਨੇ ਤੁਹਾਡੇ ਨਾਲ ਸਾਨੂੰ ਮਿਲਾ ਦਿੱਤਾ। ਸੋ ਹੁਣ ਐਡੀ ਵੱਡੀ ਫੈਮਿਲੀ ਹੋ ਚੁੱਕੀ ਹੈ, 14,000 ਦੇ ਲਾਗੇ ਆਪਣੇ ਸਬਸਕ੍ਰਾਈਬਰ ਵੀ ਹੋ ਚੁੱਕੇ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਇੰਨਾ ਜ਼ਿਆਦਾ ਵੀਡੀਓ ਨੂੰ ਪਿਆਰ ਦਿੰਦੇ ਹੋ, ਸੁਣਦੇ ਹੋ, ਸਮਝਦੇ ਹੋ ਤੇ ਅਮਲ ਕਰਦੇ ਹੋ। ਇਸੇ ਤਰ੍ਹਾਂ
ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ, ਚੰਗਾ ਗਿਆਨ ਜ਼ਰੂਰ ਸੁਣੋ, ਜਿੱਥੋਂ ਵੀ ਮਿਲਦਾ ਹੈ ਸੁਣਨਾ ਜ਼ਰੂਰ ਹੈ। ਸੋ ਚੰਗੀ ਗੱਲ ਹਮੇਸ਼ਾ ਸੁਣੋ, ਉਹਨੂੰ ਪੱਲੇ ਬੰਨੋ ਤੇ ਉਹ ਗੱਲ ਦਾ ਨਿਚੋੜ ਕੱਢੋ, ਸੋਚ ਵਿਚਾਰ ਕਰੋ ਉਸ ਗੱਲ ਤੇ ਕਿ ਉਹ ਗੱਲ ਦੀ ਕਿੰਨੀ ਗਹਿਰਾਈ ਹੈ। ਜਦੋਂ ਅਸੀਂ ਇਹਨਾਂ ਤੇ ਸੋਚ ਵਿਚਾਰ ਕਰਦੇ ਹਾਂ ਤਾਂ ਫਿਰ ਗੱਲਾਂ ਦੇ ਜਵਾਬ ਅੰਦਰੋਂ ਹੀ ਮਿਲਣੇ ਇਨਸਾਨ ਨੂੰ ਸ਼ੁਰੂ ਹੋ ਜਾਂਦੇ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਇਕੱਲੇ ਸਬਸਕ੍ਰਾਈਬਰ ਹੀ ਨਹੀਂ ਹੋ, ਤੁਸੀਂ ਸਾਡੀ ਫੈਮਿਲੀ ਹੋ। ਸੋ ਬਹੁਤ ਜ਼ਿਆਦਾ ਤੁਸੀਂ ਸਾਨੂੰ ਪਿਆਰ ਕਰਦੇ ਹੋ ਤੇ ਅਸੀਂ ਵੀ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਸੋ ਹਮੇਸ਼ਾ ਹੀ ਪਰਮਾਤਮਾ ਤੁਹਾਡੇ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਸੋ ਅੱਜ 11ਵੀਂ ਸ਼ਰੀਫ ਦਾ ਦਿਨ ਹੈ, ਸੋ ਉਸ ਮੁਰਸ਼ਿਦ ਦੀ ਹਮੇਸ਼ਾ ਹੀ ਸਾਰਿਆਂ ਤੇ ਹੀ ਕਿਰਪਾ ਰਹੇ। ਸੋ ਉਹ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ ਤਾਂ ਫਿਰ ਬਹੁਤ ਰਿਸ਼ਤੇ ਜੁੜਦੇ ਆ। ਸੋ ਜੇਕਰ ਅੱਜ ਕੋਈ ਆਪਣਾ ਖਾਸ ਸਾਨੂੰ ਛੱਡ ਗਿਆ ਹੈ ਤਾਂ ਉਹਦਾ ਕੋਈ ਦੁੱਖ ਨਾ ਮਨਾਓ ਕਿ ਕਿਸੇ ਸਾਡੇ ਆਪਣੇ ਨੇ ਸਾਨੂੰ ਛੱਡ ਦਿੱਤਾ। ਜੋ ਆਪਣਾ ਹੈ ਉਹ ਪਰਮਾਤਮਾ ਹੈ, ਉਹ ਪਰਮਾਤਮਾ ਦਾ ਸਾਥ ਹਮੇਸ਼ਾ ਚਾਹੀਦਾ ਹੈ। ਇਹ ਰਿਸ਼ਤਿਆਂ ਦੀ ਪਰਵਾਹ ਨਾ ਕਰੋ, ਇਹ ਰਿਸ਼ਤੇ ਆਪਣੇ ਆਪ ਫਿਰ ਵਾਪਸ ਜੁੜ ਜਾਣਗੇ ਜਿਸ ਦਿਨ ਉਸ ਪਰਮਾਤਮਾ ਦੀ ਕਿਰਪਾ ਹੋਵੇ। ਸੋ ਜੇਕਰ ਅੱਜ ਕੋਈ ਆਪਣਾ ਛੱਡਦਾ ਹੈ ਤਾਂ ਉੱਥੇ ਇਹ ਸੋਚ ਵਿਚਾਰ ਕਰੋ ਕਿ ਹੁਣ ਅਸੀਂ ਕਾਮਯਾਬ ਹੋਣਾ ਆ, ਕਿਉਂਕਿ ਜਦੋਂ ਕੋਈ ਆਪਣਾ ਛੱਡਦਾ ਤਾਂ ਫਿਰ ਇਨਸਾਨ ਇੱਕ ਪਾਸੇ ਟੁੱਟਦਾ ਹੈ ਤੇ ਇੱਕ ਪਾਸੇ ਜੁੜਦਾ ਵੀ ਹੈ, ਕਿਉਂਕਿ ਫਿਰ ਦੁਨੀਆ ਨਾਲ ਮੋਹ ਟੁੱਟ ਜਾਂਦਾ ਤੇ ਫਿਰ ਉਸ ਪਰਮਾਤਮਾ ਨਾਲ ਜੁੜਦਾ। ਜਦੋਂ ਉਸ ਪਰਮਾਤਮਾ ਨਾਲ ਜੁੜਦਾ ਹੈ ਤਾਂ ਫਿਰ ਇਨਸਾਨ ਕਾਮਯਾਬ ਹੁੰਦਾ ਹੈ, ਉਸ ਮੰਜ਼ਿਲ ਤੱਕ ਪਹੁੰਚਦਾ ਹੈ ਜਿੱਥੇ ਤੱਕ ਕਦੇ ਉਹਨੇ ਸੋਚਿਆ ਨਹੀਂ ਸੀ। ਤਾਂ ਫਿਰ ਉਹ ਰਿਸ਼ਤੇ ਜਿਹੜੇ ਆ ਉਹ ਫਿਰ ਵਾਪਸ ਜੁੜ ਜਾਂਦੇ ਆ। ਸੋ ਕਦੇ ਵੀ ਇਹਨਾਂ ਰਿਸ਼ਤਿਆਂ ਨੂੰ ਲੈ ਕੇ ਟੈਨਸ਼ਨ ਨਹੀਂ ਲੈਣੀ, ਕਿਉਂਕਿ ਕਦੇ ਇਹ ਵੀ ਨਹੀਂ ਗੱਲ ਕਹਿਣੀ ਹੈ ਕਿ ਰਿਸ਼ਤਿਆਂ ਨੇ ਸਾਡਾ ਕਦੇ ਸਾਥ ਛੱਡਿਆ ਸੀ, ਉਹਨਾਂ ਦਾ ਸਗੋਂ ਧੰਨਵਾਦ ਹੀ ਕਰਨਾ ਆ। ਜਿਸ ਦਿਨ ਉਸ ਮੰਜ਼ਿਲ ਤੱਕ ਪਹੁੰਚ ਗਏ, ਸਗੋਂ ਧੰਨਵਾਦ ਇਹ ਕਰਨਾ ਹੈ ਕਿ ਜੇਕਰ ਇਹ ਇਨਸਾਨ ਸਾਨੂੰ ਠੋਕਰ ਨਾ ਮਾਰਦਾ ਤੇ ਸਾਡੀ ਉਸ ਮੁਰਸ਼ਿਦ ਦੇ ਨਾਲ ਪ੍ਰੀਤ ਨਾ ਪੈਂਦੀ ਤੇ ਨਾ ਹੀ ਅਸੀਂ ਇਸ ਮੁਕਾਮ ਤੇ ਹੁੰਦੇ। ਸੋ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਹਮੇਸ਼ਾ ਆਪਣੇ ਪੀਰੋ ਮੁਰਸ਼ਿਦ ਦੇ ਚਰਨਾਂ ਨਾਲ ਲੱਗੇ ਰਹੋ।